ਅਰ ਅੱਜ ਜਿਹੜੀ ਸ਼੍ਰੀ ਸੁਰਿੰਦਰ ਲਾਂਬਾ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਸ਼ਾਹਪੁਰ ਦੇ ਦੇਸ਼ਾਂ ਦੇ ਵਿਸਥਾਰ ਮਾੜੇ ਅਨਸਰਾਂ ਦੇ ਮੀਤ ਤਹਿਤ ਸ਼੍ਰੀ ਬਲਵਿੰਦਰ ਸਿੰਘ ਪੋੜਾ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਜਿਹੜਾ ਦਸੂਹਾ ਤੇ ਇੰਸਪੈਕਟਰ ਪ੍ਰਭਜੋਤ ਦੇ ਦੇਸ਼ਾਂ ਨੂੰ ਰੱਖ ਰਿਮਦਨ ਰੱਖਦੇ ਹੋਏ ਜਿਹੜੀ ਆ ਇਹ ਕਤਲ ਦੇ ਸਬੰਧ ਵਿੱਚ ਕੀਤੀ ਗਈ ਹੈਗੀ ਆ ਜਿਹਦੇ ਵਿੱਚ ਇਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਬੱਕਪੁਰ ਜਿਹੜਾ ਜਿਹੜਾ ਜੰਗਲਾਤ ਦੇ ਵਿੱਚ ਜਿਹੜੀ ਆ ਮਹਿਕਮੇ ਦੇ ਵਿੱਚ ਜਿਹੜੀ ਉੱਥੇ ਜਿਹੜੀ ਆ ਬਲਵਿੰਦਰ ਸਿੰਘ son of ਨਾਨਕ ਸਿੰਘ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਉੱਥੇ ਮਿਲੀ ਆ ਤੇ ਜਿਹੜੀ ਬੁੱਧੋਪੁਰ ਦੇ ਜਿਹੜੇ ਜੰਗਲਾਂ ਦੇ ਵਿੱਚ ਜਿਹਦੇ ਤਹਿਤ ਕਰਦੇ ਹੋਏ ਉਹਨਾਂ ਦੇ ਐਫ ਆਈ ਆਰ ਨੰਬਰ 19 ਮਤੀ 2225 ਦੀ ਇੰਟਰ 103 1 35 ਬੀ ਐਨ ਐਸ ਤਹਿਤ ਜਿਹੜਾ ਥਾਣਾ ਦਸੂਆ ਵਿੱਚ ਜਿਹੜਾ ਬੁੱਕਾ ਦੁਆਮਾ ਦਰਜ ਰਜਿਸਟਰਡ ਕੀਤਾ ਗਿਆ ਔਰ ਇਹਦੇ ਵਿੱਚ ਤੇ ਜਿਹੜੇ ਵੱਖ-ਵੱਖ ਟੀਮਾਂ ਜਿਹੜੀਆਂ ਗਠਨ ਕੀਤੀਆਂ ਗਈਆਂ ਜਿਹਦੇ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਜਿਹੜਾ ਇਹਦੀ ਤਫਤੀਸ਼ ਕਰਦੇ ਹੋਏ ਜਿਹੜੇ ਪੁਲਿਸ ਨੂੰ ਬਹੁਤ ਵੱਡੀ ਜਿਹੜੀ ਜਿਹੜੇ ਸਫਲਤਾ ਮਿਲੀ ਆ ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਬਲਵਿੰਦਰ ਸਿੰਘ ਦੇ ਜਿਹਨਾਂ ਨੂੰ ਮਰਡਰ ਕੀਤਾ ਗਈ ਰਮੇਸ਼ ਕੁਮਾਰ ਪੁੱਤਰ ਠਾਕਰਦਾਸ ਵਾਸੀ ਪਿੰਡ ਪੱਟੀ ਨਰਿੰਦਰ ਸਿੰਘ ਨਿੰਦੀ ਪੁੱਤਰ ਰਮੇਸ਼ਕਰ ਇਹ ਬਾਪ ਬੇਟਾ ਆ ਤੇ ਜੋਤਾ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਥਾਣਾ ਗਰਦੀਵਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ ਇਹਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਇਹ ਐਨ ਆਰ ਆਈ ਸੀ ਸਪੇਨ ਦਾ ਰਹਿਣ ਵਾਲਾ ਸੀਗਾ ਔਰ ਇਹ ਥਾਣਾ ਜਿਹੜਾ ਭਲਾਥ ਨੂੰ ਜਿਹੜਾ ਬਿਲੋਂਗ ਕਰਦਾ ਸੀਗਾ ਜਿਹੜਾ 20 ਤਰੀਕ ਨੂੰ ਇਹ ਸਪੇਨ ਤੋਂ ਵਾਪਸ ਆਇਆ ਸੀ ਔਰ ਇਸ ਦੀ ਜਿਹੜੀ ਵਾਈਫ ਆ ਉਹ ਦਸੰਬਰ ਦੇ ਵਿੱਚ ਜਿਹੜੀ ਆ ਕੈਨੇਡਾ ਚਲੀ ਗਈ ਸੀ ਕਿਉਂਕਿ ਇਹ ਐਨ ਆਰ ਆਈ ਸੀਗਾ ਸਪੇਨ ਦਾ ਇਹਨੇ ਆਪਣੀ ਪਤਨੀ ਨਾਲ ਗੱਲ ਕੀਤੀ ਸੀ ਕਿ ਮੈਂ 280000 ਰੁਪਇਆ ਜਿਹੜੇ ਨਰਿੰਦਰ ਸਿੰਘ ਨਿੰਦੀ ਤੇ ਜਿਹੜੇ ਰਮੇਸ਼ ਕੁਮਾਰ ਨੂੰ ਜਿਹੜਾ ਦਿੱਤਾ ਆ ਤੇ ਉਹ ਮੇਰੀ ਜ਼ਮੀਨ ਦੀ ਜਿਹੜੀ ਰਜਿਸਟਰੀ ਨਹੀਂ ਕਰਾ ਰਿਹਾ ਕਰਾ ਰੇ ਇਹ 20 ਤਰੀਕ ਨੂੰ ਆਇਆ 21 ਤਰੀਕ ਨੂੰ ਆਪਣਾ ਮੋਟਰਸਾਈਕਲ ਚੱਕਦੇ ਹੋਏ ਇਹ ਜਿਹੜਾ ਦਸੂਏ ਦੇ ਵਿੱਚ ਜਿਹੜਾ ਉੱਥੇ ਚਲ ਗਿਆ ਹੈਗਾ ਜਿੱਥੇ ਉਹਨਾਂ ਨੂੰ ਜਿਹੜਾ ਇਹਨਾਂ ਦੀ ਆਸ ਵਿੱਚ ਜਿਹੜੀ ਕੋਈ ਟੂ ਟੂ ਮਾਮਾ ਹੋਈ ਜਾਂ ਪੈਸਾਂ ਲੈਣ ਦੇਣ ਨੂੰ ਲੈ ਕੇ ਤੇ ਜਿਹੜੇ ਉੱਤੇ ਨਰਿੰਦਰ ਸਿੰਘ ਨਿੰਦੀ ਔਰ ਇਹਦੇ ਲੜਕੇ ਵੱਲੋਂ ਜਿਹੜਾ ਉਸੇ ਦਿਨ ਹੀ ਜਿਹੜਾ ਇਹਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ ਇਦੀ ਵਾਈਫ ਨੇ ਜਿਹੜਾ ਕੈਨੇਡਾ ਦੇ ਵਿੱਚੋਂ ਲਗਾਤਾਰ ਇਹਨੂੰ ਫੋਨ ਕਰ ਰਹੀ ਤੇ ਇਹਦਾ ਜਿਹੜਾ ਸਵਿਚ ਆਫ ਆ ਰਿਹਾ ਸੀ ਤੇ ਫਿਰ ਇਹਨੇ ਉਥੇ ਦੀ ਵਾਈਫ ਨੇ ਆਪਣੇ ਜਿਹੜੇ ਭਤੀਜੇ ਨੂੰ ਪੁਲਥੇ ਜਿਹੜੀ ਫੋਨ ਕੀਤਾ ਵੀ ਜਿਹੜਾ ਉਹਦਾ ਮੇਰਾ ਆਪਣੇ ਘਰ ਵਾਲੇ ਨਾਲ ਲਗਾਤਾਰ ਸੰਪਰਕ ਕੋ ਜਿਹਦਾ ਫੋਨ ਬੰਦ ਕਰ ਰਿਹਾ ਜਿੱਥੇ ਉਹਨਾਂ ਨੇ 27 ਇੱਕ ਜਿਹੜੀ ਆ 25 ਨੂੰ ਜਿਹੜੀ ਇੱਕ ਸੀ ਉਹਨਾਂ ਦੀ ਜਿਹੜੀ ਗੁੰਮਸ਼ੋਦੀ ਰਿਪੋਰਟ ਦਵਾਤੀ ਥਾਣਾ ਪੁਲਥ ਦੇ ਕੋਲ ਕਿ ਸੋਸ਼ਲ ਮੀਡੀਆ ਦੇ ਥਰੂ ਜਿਹੜਾ ਫਿਰ ਇਹਨਾਂ ਨੂੰ ਉਥੇ ਦੇ ਜਿਹੜੇ ਆਪਣੇ ਸਰਪੰਚਾ ਦਸੂਹੇ ਵਾਲੇ ਜਿਹੜੇ ਬੁੱਧਰਪੁਰ ਬੱਕਰਪੁਰ ਦੇ ਜਿਹੜੇ ਉਹਨਾਂ ਨੇ ਦੱਸਿਆ ਕਿ ਇੱਕ ਇੱਕ ਇਸ ਤਰ੍ਹਾਂ ਕੀ ਦੀ ਜਿਹੜੀ ਆ ਡੈੱਡ ਬੋਡੀ ਆ ਜਿਹੜੀ ਉੱਥੇ ਜੰਗਲ ਦੇ ਵਿੱਚ ਜਿਹੜੀ ਪਈ ਹੈਗੀ ਆ ਜਿੱਥੋਂ ਇਹਦੀ ਵਾਈਫ ਜਿਹੜੀ ਉਹਨੇ ਵਾਪਸ ਆ ਗਈ ਆ ਜਿਹੜਾ ਆਉਣ ਦੇ ਉੱਤੇ ਉਹਨਾਂ ਨੇ ਜਿਹੜੀ ਇਹਦੀ ਜਿਹੜੀ ਪਛਾਣ ਕੀਤੀ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹਹੀ ਆ ਮੈਨੂੰ ਪੂਰਾ ਜਿਹੜਾ ਯਕੀਨ ਹੈਗਾ ਮੇਰੇ ਘਰ ਵਾਲੇ ਨੇ ਮੈਨੂੰ ਵੀਰੇ ਟੈਲੀਫੋਨ ਤੇ ਦੱਸਿਆ ਸੀ ਵੀ ਇਹ ਜਿਹੜਾ ਉਹ ਉਹ ਬੰਦੇ ਮੇਰੇ ਜਿਹੜੇ ਨਿਰੰਦਰ ਸਿੰਘ ਨਿੰਦੀ ਆ ਤੇ ਜਿਹੜਾ ਲੜਕਾ ਆ ਉਹ ਜਿਹੜੇ ਲਜਿਸਟੀ ਨਹੀਂ ਕਰਾ ਰਹੇ ਮੈਨੂੰ ਪੂਰਾ ਯਕੀਨ ਆ ਵੀ ਜਿਹੜੀ ਉਹਨਾਂ ਨੇ ਕੀਤੀ ਹੈ ਜਿਸ ਦੇ ਤਹਿਤ ਇਹਨਾਂ ਵਿਅਕਤੀਆਂ ਨੂੰ ਜਿਹੜਾ ਮਿ ਅ ਤਿੰਨ ਦੋ ਨੂੰ ਜਿਹੜਾ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਗ੍ਰਿਫਤਾਰ ਕਰਨ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਆਪਣਾ ਜਿਹੜਾ ਸੀਨ ਆਫ ਕਰਾਇਮ ਜਿਹੜਾ ਕਰਕੇ ਇਹਨਾਂ ਨੂੰ ਮੰਨਿਆ ਵੀ ਅਸੀਂ ਜਿਹੜਾ ਐਸ ਵਜਾ ਰਚ ਕਰਕੇ ਇਹਦਾ ਕਤਲ ਕੀਤਾ ਸੀਗਾ ਔਰ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸੁੱਟ ਦਿੱਤੀ ਸੀ ਤੇ ਇਹਨੂੰ ਖੁਰਦਵਰਤ ਕਰਨ ਲਈ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਤੇ ਇੱਕ ਤੀਜਾ ਹੋਰ ਵਿਅਕਤੀ ਦੱਸਿਆ ਵੀ ਇਹਨੂੰ ਖੁਰਦਵਰਤ ਕਰਨ ਲਈ ਜਿਹੜਾ ਤੀਜਾ ਵਿਅਕਤੀ ਜੋਧਾ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਗਰਦੀ ਆਲਿਆ ਉਹ ਵੀ ਸਾਡੇ ਨਾਲ ਸੀ ਜੋ ਇਤਨਾ ਵਿਅਕਤੀਆਂ ਨੂੰ ਜਿਹੜਾ ਅਸੀਂ ਜਿਹੜਾ ਮੌਕੇ ਦੇ ਉੱਤੇ ਅਰੈਸਟ ਕਰ ਲਿਆ ਅੱਜ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਪਹਿਲਾਂ ਵੀ ਜਿਹੜਾ ਇਹਨਾਂ ਦਾ 3 ਦਿਨ ਤੇ ਰਿਮਾਂਡ ਤੇ ਸੀ ਤੇ ਅੱਜ ਜਿਹੜਾ ਇਹਨਾਂ ਦਾ ਹੋਰ ਜਿਹੜਾ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਊਗਾ ਜੋ ਪ੍ਰੋਸੈਸ ਅਧੀਨ ਹੈਗਾ ਆ ਔਰ ਇਹਨਾਂ ਵੱਲੋਂ ਬਾਰਦਾਤ ਵਿੱਚ ਵਰਤਿਆ ਗਿਆ ਜਿਹੜਾ ਕੁਹਾੜਾ ਉਹ ਵੀ ਮੌਕੇ ਤੇ ਬਰਾਮਦ ਕਰ ਲਿਆ ਜਿਹੜਾ ਮੋਟਰਸਾਈਕਲ ਹੈ ਉਹ ਵੀ ਦੋਸ਼ੀਆਂ ਪਾਸੋਂ ਬਰਾਮਦ ਕਰ ਲਿਆ ਔਰ ਟੈਕਨੀਕਲ ਤਰੀਕੇ ਨਾਲ ਜਿਹੜੇ 2,80,000 ਰੁਪਏ ਬਾਸ਼ੀ ਉਹਦੀ ਵੀ ਅਸੀਂ ਐਵੀਡੈਂਸ ਜੀ ਕਲੈਕਟ ਕਰ ਲਈ ਸਾਂ ਜਿਹੜਾ ਇਹਨਾਂ ਨੂੰ ਮਾਰਨ ਦਾ ਮੋਟਿਵ ਕੀ ਸੀਗਾ ਇਹਨਾਂ ਦਾ ਤੈਅ ਸੀਗਾ ਜੀ ਜੀ ਇਹਨਾਂ ਦਾ ਮੋਟਿਵ ਸੀ ਵੀ ਇਹਨਾਂ ਦਾ ਕਿਉਂਕਿ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਸੀ ਕਿ ਅਸੀਂ ਜਿਹੜਾ 280000 ਰੁਪਇਆ ਉਹਦਾ ਜਿਹੜਾ ਹਜਮ ਕਰ ਜਾਵਾਂ ਕਿਉਂਕਿ ਇਹ ਐਨ ਆਰ ਆਈ ਸੀ ਦੀ ਵਾਈਫ ਵੀ ਬਾਹਰ ਇੰਦੀ ਹੋਈ ਸੀ ਬਜਾ ਰੰਜਨ ਸਿੰਘ ਤੇ ਕਿਉਂਕਿ ਜੇ ਇੱਕ ਕ੍ਰਿਮੀਨਲ ਮਾਈਂਡ ਦੇ ਜਿਹੜੇ ਆ ਵਿਅਕਤੀ ਹੈਗੇ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਤਿੰਨਾਂ ਵਿਅਕਤੀਆਂ ਦੇ ਖਿਲਾਫ ਐਨਡੀਪੀਐਸ ਦੇ ਲੜਾਈ ਝਗੜੇ ਦੇ ਜਿਹੜੇ ਵੱਖ-ਵੱਖ ਜਿਹੜੇ ਮੁਕੱਦਮੇ ਦਰਜ ਹੈਗੇ ਸਰ ਪਹਿਲੇ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈਗਾ ਪਹਿਲੇ ਕਤਲ ਦਾ ਕੋਈ ਮਾਮਲਾ ਨਹੀਂ ਇਹਨਾਂ ਦੇ ਵਿੱਚ ਐਨਡੀਪੀਐਸ ਦੇ ਆ ਤੇ ਜਿਹੜੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈ ਸਰ ਇੱਕ ਇਹਨਾਂ ਦੀ ਮਤਲਬ ਇਹ ਕਿੰਦਾ ਜਾਣ ਪਛਾਣ ਹੋਈ ਇਹਦੇ ਨਾਲ ਨਰਿੰਦਰ ਨਾਲ ਇਹਦੇ ਜਿਹੜੇ ਫਾਦਰ ਦਾ ਜਿਹੜੇ ਨਿੰਦਰ ਨਿੰਦੀ ਦਾ ਇਹ ਦੋਸਤ ਸੀਗਾ ਨਰਿੰਦਰ ਨਿੰਦੀ ਮੇਨ ਜਿਹੜਾ ਅਕਿਊਜ਼ ਹੈਗਾ ਨਰਿੰਦਰ ਨਿੰਦੀ ਹੈਗਾ ਉਹਦੇ ਨਾਲ ਇਹਦਾ ਦੋਸਤ ਹੀ ਉਹਨੇ ਕਿਹਾ ਸੀ ਤੈਨੂੰ ਅਸੀਂ ਇਸ ਜਮੀਨ ਜੜੀ ਦਵਾ ਦਿੰਦੇ ਹੈਗੇ ਆ ਇਹਨਾਂ ਮਾਰਿਆ ਉੱਥੇ ਜੰਗਲਾਂ ਚ ਲਿਆ ਕੇ ਮਾਰੇ ਜੰਗਲਾਂ ਦੇ ਵਿੱਚ ਸੌਕ ਪੁੱਟ ਕੇ ਉਹਦੇ ਮਾਰ ਕੇ ਜਿਹੜੀ ਡੈੱਡ ਬੋਡੀ ਗਾਂ ਜਿਹੜੀ ਜੰਗਲਾਂ ਵਾਲੇ ਪਾਸੇ ਨੂੰ ਕਰ ਦਿੰਦੀ ਹੈ ਫਰਮਾਨ ਲਗਿਆ ਕਿੰਨੇ ਦਿਨ ਦਾ ਹੁਣ ਫਰਮਾਨ ਮਿਲਿਆ ਜਾਂ ਹੁਣ ਪਹਿਲੇ 3 ਦਿਨ ਦਾ ਮਿਲਿਆ ਸੀ ਅੱਜ ਜਿਹੜਾ ਪੇਸ਼ ਕੀਤਾ ਉਹ ਤੋਂ ਜੱਸ਼ਾ ਵਰਸ਼ੀ ਥੋੜੇ ਜਿਨੇ ਬੀਸੀ ਉਹ ਦੇ ਰਿਹਾ ਜੀ ਹੋਰ ਉਮੀਦ ਆ ਬੇ 2 ਦਿਨ ਦਾ ਹੋਰ ਮਿਲ ਜਾਏ